ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿੱਥੇ ਮੈਨੂੰ ਲਏ ਛਡਾਈ, ਜਾਂ ਗੁਰ ਮੇਰੇ ਸੰਗ ਸਦਾ ਹੈ ਨਾਲੇ। ਇਹ ਸ਼ਬਦ ਸਾਨੂੰ ਇਹ ਅਹਿਸਾਸ ਕਰਾਉਂਦੇ ਨੇ ਕਿ ਵਾਹਿਗੁਰੂ ਹਮੇਸ਼ਾ ਸਾਡੇ ਨਾਲ ਹੈ, ਸਾਡੇ ਅੰਗ ਸੰਗ ਹੈ। ਭਾਈ ਵੀਰ ਸਿੰਘ ਕਹਿੰਦੇ ਨੇ ਕਿ ਇਸ ਗੱਲ ਦਾ ਅਹਿਸਾਸ ਹੋਣਾ ਸਾਡੇ ਵਾਸਤੇ ਇੱਕ ਬੜਾ ਲਾਹੇਵੰਦ, ਬੜਾ ਫਾਇਦੇ ਦਾ ਸੌਦਾ ਹੈ। ਜਦੋਂ ਅਸੀਂ ਇਸ ਗੱਲ ਨੂੰ ਭੁੱਲ ਜਾਂਦੇ ਹਾਂ, ਅਸੀਂ ਦੁੱਖਾਂ, ਤਕਲੀਫਾਂ, ਪਰੇਸ਼ਾਨੀਆਂ 'ਚ ਘਿਰ ਜਾਂਦੇ ਹਾਂ। ਕਹਿੰਦੇ ਇੱਕ ਵਾਰੀ ਕਿਸੇ ਨੇ ਕਿਸੇ ਦੇ 100 ਰੁਪਈਏ ਦੇਣੇ ਸਨ ਤੇ ਜਿਸਨੇ ਦੇਣੇ ਸਨ ਉਸਨੇ ਉਹ 100 ਰੁਪਈਏ ਆਪਣੇ ਘਰ ਦੇ ਅੰਦਰ ਇੱਕ ਟਰੰਕ 'ਚ ਸੰਭਾਲ ਕੇ ਰੱਖ ਲਏ। ਹੁਣ ਲੈਣ ਵਾਲਾ ਪੈਸੇ ਲੈਣ ਆ ਗਿਆ ਤੇ ਜਿਸਨੇ ਦੇਣੇ ਸਨ ਉਹ ਬਿਲਕੁਲ ਭੁੱਲ ਗਿਆ ਕਿ ਇਸ ਦੇ ਕੋਲ ਪੈਸੇ ਹਨ। ਤੇ ਜਿਸਨੇ ਲੈਣੇ ਸਨ ਉਹਨੂੰ ਜਦੋਂ ਉਸਦੇ ਪੈਸੇ ਨਾ ਮਿਲੇ ਤਾਂ ਉਸਨੇ ਸ਼ਹਿਰ ਜਾ ਕੇ ਉਸਦੀ ਬਦਨਾਮੀ ਕੀਤੀ ਤੇ ਇਸ ਦੀ ਸਾਖ ਮਾਰੀ ਗਈ। ਸੋ ਇਸ ਸੰਦਰਭ ਦੇ ਵਿੱਚ ਪੈਸਿਆਂ ਦਾ ਹੋਣਾ ਜਾਂ ਨਾ ਹੋਣਾ ਇੱਕ ਬਰਾਬਰ ਹੀ ਹੋ ਗਿਆ। ਕਹਿੰਦੇ ਇਸੇ ਤਰ੍ਹਾਂ ਹੀ ਵਾਹਿਗੁਰੂ ਸਾਡੇ ਅੰਦਰ ਹੈ, ਸਾਡੇ ਅੰਗ ਸੰਗ ਹੈ। ਅਸੀਂ ਇਹ ਗੱਲ ਭੁੱਲ ਜਾਂਦੇ ਹਾਂ ਤੇ ਜਦੋਂ ਅਸੀਂ ਭੁੱਲ ਜਾਂਦੇ ਹਾਂ, ਸਾਡੇ ਲਈ ਪਰੇਸ਼ਾਨੀਆਂ, ਮੁਸੀਬਤਾਂ, ਦੁੱਖ ਆ ਜਾਂਦੇ ਨੇ। ਸੋ ਇਸ ਕਰਕੇ ਉਸ ਨੂੰ ਯਾਦ ਰੱਖਣ ਦੇ ਵਿੱਚ ਹੀ ਭਲਾਈ ਹੈ। ਹਮੇਸ਼ਾ ਇਹ ਕਹਿਣਾ ਕਿ ਗੁਰ ਮੇਰੇ ਸੰਗ ਸਦਾ ਹੈ ਨਾਲੇ, ਇਸ ਚੀਜ਼ ਨੂੰ ਆਪਣਾ ਬਲੀਫ ਸਿਸਟਮ, ਆਪਣਾ ਆਧਾਰ ਬਣਾ ਲੈਣਾ, ਕਿਉਂਕਿ ਹਰ ਸਿਮਰਨ ਮੈਂ ਆਪ ਨਿਰੰਕਾਰਾ, ਵਾਹਿਗੁਰੂ ਨੂੰ ਯਾਦ ਰੱਖਣਾ ਹੀ ਅਸਲ ਦੇ ਵਿੱਚ ਉਸ ਦਾ ਮਿਲਾਪ ਹੈ।